ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਇਹ ਆ ਵੀ ਜਿਹੜਾ ਕੋਈ ਸਿੱਖ ਆ, ਜਿਹਨੇ ਮੱਥਾ ਟੇਕਿਆ ਗੁਰੂ ਗ੍ਰੰਥ ਸਾਹਿਬ ਦੇ ਅੱਗੇ, ਉਹਨੇ ਜੇ ਪੜ੍ਹ ਲਿਆ ਵੀ ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ, ਇਹ ਸਵਾਲ ਪਾਤਾ ਗੁਰਬਾਣੀ ਨੇ। ਜਿਹਨੂੰ ਇਹ ਸਵਾਲ ਦਿਲ ਨੂੰ ਲੱਗ ਗਿਆ, ਉਹ ਖੋਜ ਕਰੂ ਗੁਰਬਾਣੀ ਨੂੰ। ਉਹ ਏਦਾਂ ਨਹੀਂ ਕਹੂਗਾ ਵੀ ਲਓ ਜੀ ਆਹ ਵੀ ਹੁਕਮ 'ਚ ਕਿਵੇਂ ਆ, ਵੀ ਸਾਹਿਬਜ਼ਾਦੇ ਸ਼ਹੀਦ ਹੋ ਗਏ ਕੰਧਾਂ ਜਣ ਤੇ ਇਹ ਕਿਵੇਂ ਹੁਕਮ 'ਚ ਆ, ਦਸਮ ਪਾਤਸ਼ਾਹ ਨੇ ਤਾਂ ਜੈਕਾਰੇ ਛੱਡੇ ਨੇ ਤੇ ਤੇਰਾ ਭਾਣਾ ਮਿੱਠਾ ਲੱਗੇ ਤੱਤੀ ਤਵੀ ਬਹਿ ਕੇ ਵੀ ਕਿਹਾ। ਚਲੋ ਇਹ ਤਾਂ ਗੱਲ ਹੋ ਗਈ ਗੁਰੂ ਵਾਲਿਆਂ ਦੀ, ਜਿਹੜੇ ਭਰੋਸੇ ਵਾਲੇ ਨੇ, ਜਿਨ੍ਹਾਂ ਨੇ ਸਰੈਂਡਰ ਕੀਤਾ ਹੋਇਆ ਗੁਰਬਾਣੀ ਦੇ ਅੱਗੇ, ਮੱਥਾ ਟੇਕਿਆ ਹੋਇਆ, ਉਹ ਤਾਂ ਮੰਨਦੇ ਨੇ ਵੀ ਹੁਕਮ ਤੋਂ ਬਾਹਰ ਕੁਛ ਨਹੀਂ, ਤੇ ਉਹਨਾਂ ਨੂੰ ਹੁਕਮ ਬੁਝਾ ਵੀ ਦਿੰਦਾ ਵੀ ਜਿਸੇ ਬੁਝਾਏ ਪਿਆਏ ਇਹ ਰਸ ਅਕਥ ਕਥਾ ਦਿਨ ਜਾਣੀ, ਉਹਨਾਂ ਨੂੰ ਤਾਂ ਦਿੰਦਾ ਬੁਝਾ। ਜਿਹੜੇ ਕਰਦੇ ਨੇ ਹੁਕਮ ਤੇ ਸ਼ੱਕ, ਉਹ ਫਿਰ ਸਾਡੇ ਨਾਲ ਚਰਚਾ ਕਰ ਲੈਣ, ਉਹਨਾਂ ਨੂੰ ਕਹੋ ਆਜੋ। ਵੀ ਚੰਡੀ ਦੀ ਵਾਰ ਦੇ ਵਿੱਚ ਸ਼ੁਰੂ 'ਚ ਹੀ ਆ ਗਿਆ ਵੀ ਖੰਡਾ ਪ੍ਰਥਮੇ ਸਾਜ ਕੇ ਸਭ ਸੰਸਾਰ ਉਪਾਇਆ, ਸਿਰਜੇ ਦਾਨਵ ਦੇਵਤੇ ਤਿਨ ਅੰਦਰ ਬਾਦ ਰਚਾਇਆ। ਵੀ ਦੇਵਤੇ ਸੁਭਾਅ ਵੀ ਪੈਦਾ ਕੀਤੇ ਨੇ ਤੇ ਦੈਂਤ ਸੁਭਾਅ ਵੀ ਹੁਕਮ ਨੇ ਪ੍ਰਗਟ ਕੀਤੇ ਨੇ, ਤੇ ਉਹਨਾਂ ਦੇ ਵਿੱਚ ਲੜਾਈ ਕਰਾਈ ਆ। ਉਪੱਦਰਵੀ ਵੀ ਨੇ, ਜਿਵੇਂ ਇਹ ਕਹਿੰਦੇ ਨੇ ਵੀ ਕਿਸੇ ਨੇ ਕਤਲ ਕਰਤਾ, ਕਿਸੇ ਨੇ ਆਹ ਕਰਤਾ, ਪਾਲਿਸੀ ਦਾ ਉਹ ਹੋ ਗਿਆ, ਆਹ ਹੋ ਗਿਆ, ਤੇ ਜਿਹਦਾ ਹੋਇਆ ਉਹ ਕਹਿ ਲਓ ਵੀ ਇਨੋਸੈਂਟ ਆ, ਵੀ ਜਿਹੜਾ ਕੀਤਾ ਉਹ ਦੈਂਤ ਆ, ਜਿਹਦੇ ਨਾਲ ਹੋਇਆ ਧੱਕਾ ਉਹ ਕਹਿ ਲਓ ਦੇਵਤਾ। ਤੇ ਲੇਕਿਨ ਇਹ ਦੋਨੇ, ਇਹ ਖੇਲ ਕਿਹਨੇ ਰਚਾਇਆ? ਇਹ ਪਰਪੰਚ ਪਾਰ ਬ੍ਰਹਮ ਕੀ ਲੀਲਾ ਵਿਚਰਤ ਆਨ ਨਾ ਹੋਈ। ਜਿਹਨੇ ਵਿਚਾਰ ਲਈ ਉਹ ਇਹ ਚੋਂ ਬਾਹਰ ਨਿਕਲ ਜਾਂਦਾ ਪਰਪੰਚ ਚੋਂ, ਭਰਮ ਚੋਂ। ਹੁਣ ਇੱਥੇ ਕੀ ਆ ਵੀ ਬੈਰ ਵਢਾਏ ਲੜਾਏ ਸੁਰ ਅਸੁਰ ਬੈਠਤ ਦੇਖ ਤਮਾਸ਼ਾ, ਵੀ ਆਪ ਤਮਾਸ਼ਾ ਦੇਖਦਾ ਹੁਕਮ। ਲੇਕਿਨ ਜਦੋਂ ਉਪੱਦਰ ਵੀ ਜ਼ਿਆਦਾ ਵੱਧ ਜਾਂਦੇ ਨੇ, ਜਿਹੜੇ ਹੁੰਦੇ ਨੇ ਦੈਂਤਾਂ ਵਾਲੀ ਸ਼ਕਤੀ ਆ ਜਿਹੜੀ ਸੰਸਾਰ 'ਚ, ਕਿਉਂਕਿ ਜੇ ਬਿਰਤੀ ਅੰਦਰੋਂ ਦੈਂਤਾਂ ਵਾਲੀ ਰਾਖਸ਼ਾਂ ਵਾਲੀਆਂ ਸੁਭਾਅ ਕਾਪੀਆਂ ਵਾਲਾ ਵਾ, ਤਾਂ ਬਾਹਰ ਵੀ ਤਾਂ ਸੰਸਾਰ ਦੇ ਵਿੱਚ ਉਸੇ ਤਰ੍ਹਾਂ ਹੀ ਵਿਚਰੂਗਾ, ਚੋਰੀਆਂ ਹੀ ਕਰੂਗਾ। ਜੇ ਅੰਦਰੋਂ ਸੁਭਾਅ ਸੰਤ ਵਾਲਾ ਵਾ ਤਾਂ ਉਹ ਸੰਤਾਂ ਵਾਲੇ ਕੰਮ ਕਰੂਗਾ ਬਾਹਰ ਸੰਸਾਰ 'ਚ। ਗੱਲ ਤਾਂ ਅੰਦਰੋਂ ਹੀ ਤੁਰਦੀ ਆ। ਤੇ ਗੁਰਬਾਣੀ ਕਰਮ ਮੰਨਦੀ ਆ ਕਿਰਤ ਕਰਮ, ਵੀ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਵੀ ਜਿਹੜੀ ਅਸੀਂ ਇੱਛਾ ਦੇ ਲੈਵਲ ਤੇ, ਨੀਅਤ ਦੇ ਲੈਵਲ ਤੇ ਇੰਟੈਂਸ਼ਨ ਰੱਖਦੇ ਆ ਵੀ ਐਂ ਕਰਨਾ ਚਾਹੁੰਦਾ ਮੈਂ, ਆਹ ਕਰਨਾ ਚਾਹੁੰਦਾ, ਆਹ ਮੈਂ ਕਿਸੇ ਦਾ ਨੁਕਸਾਨ ਕਰਨਾ ਚਾਹੁੰਦਾ, ਇਹ ਕਰਮ ਮੰਨਿਆ ਜਾਂਦਾ। ਇਹ ਚਾਹੇ ਫਿਜ਼ੀਕਲੀ ਵਰਤਣਾ ਤੁਸੀਂ ਉਹ ਕਰੋ, ਪ੍ਰੈਕਟੀਕਲੀ ਹੋਵੇ ਨਾ ਹੋਵੇ, ਇਹ ਹੁਕਮ ਚ ਆ ਉਹਨੇ, ਕਿਉਂਕਿ ਮਾਰੇ ਰਾਖੇ ਇੱਕੋ ਆਪ, ਮਾਨਸ ਕੇ ਕਿਛ ਨਾਹੀ ਹਾਥ। ਹੁਣ ਜੇ ਕੋਈ ਕਹਿੰਦਾ ਵੀ ਪਾਲਿਸੀ ਖਾਤਰ ਕਿਸੇ ਨੇ ਕਿਸੇ ਨੂੰ ਮਾਰਤਾ, ਇੱਥੇ ਵੀ ਐਂ ਕਿਹਾ ਆ ਵੀ ਮਾਰੇ ਰਾਖੇ, ਮਾਰੇ ਵੀ ਤੇ ਰੱਖੇ ਵੀ, ਮਾਰਨ ਵਾਲਾ ਵੀ ਤੇ ਰੱਖਣ ਵਾਲਾ ਵੀ ਹੁਕਮ ਆ, ਤੇ ਲੜਾਈ ਵੀ ਹੁਕਮ ਨੇ ਕਰਾਈ ਆ, ਤੇ ਦਾਨਵ ਤੇ ਦੇਵਤੇ ਵੀ ਹੁਕਮ ਨੇ ਪੈਦਾ ਕੀਤੇ ਨੇ। ਲੇਕਿਨ ਜਿਹੜਾ ਪਹਿਲਾਂ ਆਤਮ ਖੋਜ ਕਰੂਗਾ ਵੀ ਮੈਂ ਕੌਣ ਆ, ਆਪਣੇ ਆਪ ਨੂੰ ਖੋਜੂਗਾ, ਉਹਦਾ ਫਿਰ ਕਰਤਾ ਭਾਵ ਮਿਟ ਜੂਗਾ ਵੀ ਮੈਂ ਕੁਛ ਕਰਦਾ, ਕਿਉਂਕਿ ਜਬ ਲਗ ਜਾਣੇ ਮੈਂ ਕੁਛ ਕਰਤਾ, ਤਬ ਲਗ ਗਰਭ ਜੋਨ ਮੇਂ ਫਿਰਤਾ, ਜਬ ਇਹ ਜਾਣੇ ਮੁਝ ਤੇ ਕੁਛ ਹੋਏ, ਤਬ ਇਸਕੋ ਸੁਖ ਨਾਹੀ ਕੋਏ। ਜਿਨ੍ਹਾਂ ਨੇ ਇਹ ਸਵਾਲ ਚੱਕਿਆ, ਇਹਦਾ ਮਤਲਬ ਇਹ ਤਾਂ ਗੁਰਸਿੱਖ ਵੀ ਨਹੀਂ ਹੈਗੇ ਤੇ ਸਿੱਖ ਵੀ ਨਹੀਂ ਹੈਗੇ।
ਤੇ ਨਾਸਤਿਕ ਭਰਾ ਨੇ ਜਿਹੜੇ ਸਾਡੇ, ਉਹ ਉਹਨਾਂ ਨਾਲ ਸਾਡੀ ਚਰਚਾ ਹੁੰਦੀ ਰਹਿੰਦੀ, ਉਹ ਸਾਡੇ ਨਾਲ ਸਹਿਮਤ ਨੇ। ਉਹਨਾਂ ਨੂੰ ਦੱਸਿਆ ਵੀ ਹੁਕਮ ਕੀ ਆ, ਕਿੱਦਾਂ ਵਰਤਦਾ, ਉਹ ਬਹੁਤ ਹੱਸਦੇ ਨੇ, ਕਹਿੰਦੇ this is called law of nature, ਕਹਿੰਦੇ you can't fight with nature. ਉਹ ਤਾਂ ਬਹੁਤ ਖੁਸ਼ ਹੁੰਦੇ ਨੇ ਆਹ ਗੱਲਾਂ ਸੁਣ ਕੇ ਆਪਣੀਆਂ ਵੀ ਇੱਕ ਹੁਕਮ ਵਾਲੀਆਂ। ਕਹਿੰਦੇ ਇਹ ਤਾਂ ਲਾਅ ਆਫ ਨੇਚਰ ਆ, ਕਹਿੰਦੇ ਜਿਹੜੇ ਬੁੱਧੂ ਲੋਕ ਨੇ, ਬੇਵਕੂਫ ਧਰਮ ਦੀ ਆੜ ਦੇ ਵਿੱਚ ਕੱਪੜੇ ਪਾਈ ਫਿਰਦੇ ਨੇ, ਉਹਨਾਂ ਨੂੰ ਕਿਉਂ ਨਹੀਂ ਕਹਿੰਦੇ ਇਹ ਸਮਝ। ਮੈਂ ਕਿਹਾ ਬਸ ਉਹ ਉਹਨਾਂ ਦੀ ਮੱਤ ਮਾਰੀ ਗਈ, ਉਹਨਾਂ ਨੇ ਹੋਰ 2-4 ਜਨਮ ਲੈਣੇ ਨੇ, ਫਿਰ ਉਡੀਕਣਗੇ। ਚਲੋ ਖੈਰ ਛੱਡੋ, ਇਹ ਤਾਂ ਇਹਨਾਂ ਦੀ ਬੇਵਕੂਫਾਂ ਦੀ, ਬੇਵਕੂਫ ਨਹੀਂ ਹੈਗੇ, ਕਪਟੀ ਨੇ, ਕਪਟੀਆਂ ਦੀ ਗੱਲ ਆ। ਲੇਕਿਨ ਗੁਰਬਾਣੀ ਦੇ ਵਿੱਚ ਤਾਂ ਆਪਾਂ ਚਾਹੇ 5 ਘੰਟੇ ਬੋਲੀ ਜਾਈਏ ਹੁਕਮ ਦੀ ਉਹ ਵਡਿਆਈ ਆ, ਚਾਹੇ 10 ਘੰਟੇ ਬੋਲੀ ਜਾਈਏ, ਸਾਰੇ ਕਿਤੇ ਹੁਕਮ ਦੀ ਉਹ ਖੇਡ ਆ। ਇੱਕੋ ਹੁਕਮ ਵਰਤੇ ਸਭ ਲੋਈ, ਇੱਕ ਤੇ ਸਭ ਉਪਤ ਹੋਈ, ਵੀ ਇੱਕੋ ਹੀ ਹੁਕਮ ਵਰਤਦਾ ਸਭ ਲੋਈ। ਲੋਈ ਕੀ ਨੇ? ਜਿੰਨੀਆਂ ਵੀ ਜੀਵ ਆਤਮਾਵਾਂ ਨੇ। ਸਰਬ ਜੋਤ ਮੈਂ ਜਾ ਕੀ ਜੋਤ, ਠੀਕ ਆ, ਸਾਰੀਆਂ ਉਹੀ ਵਰਤਾਉਂਦਾ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਰਾਹ ਇਹ। ਨੱਕ ਨੱਥ, ਹੁਣ ਨੱਕ ਪਹਿਲਾਂ ਖੋਜ ਲੈਣ ਕੀ ਆ, ਜਿਨ੍ਹਾਂ ਨੇ ਹੁਕਮ ਤੇ ਸਵਾਲ ਚੱਕਣੇ ਨਾ, ਹੁਕਮ ਤਾਂ ਫਾਈਨਲ ਦੀ ਸਟੇਜ ਦੀ ਗੱਲ ਆ। ਉਹ ਤੋਂ ਪਹਿਲਾਂ ਤਾਂ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈ ਵਾਲੀ ਗੱਲ ਆ, ਵੀ ਸਰੈਂਡਰ ਕਰਨ ਵਾਲੀ ਗੱਲ ਆ, ਮੱਥਾ ਟੇਕਣ ਵਾਲੀ ਗੱਲ ਆ, ਗੁਰ ਕੀ ਮਤ ਲੈਣ ਵਾਲੀ ਗੱਲ ਆ, ਇਹ ਮੰਨਣ ਵਾਲੀ ਗੱਲ ਆ ਵੀ ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਮੰਨ ਲਿਆ ਇਹ ਜਗ ਜੀਵਨ ਐਸਾ ਸੁਪਨੇ ਜੈਸਾ ਜੀਵਨ ਸੁਪਨ ਸਮਾਨ, ਮੰਨ ਲਿਆ ਤੇ ਖੋਜ ਲਿਆ ਤੇ ਲੱਭ ਲਿਆ, ਸੁਪਨੇ ਦੇ ਦਰਸ਼ਨ ਕਰ ਲਏ। ਜੇ ਨਹੀਂ ਕੀਤੇ ਤਾਂ ਭਰਮ ਚ ਨੇ। ਭਰਮ ਦੇ ਵਿੱਚ ਚਾਹੇ ਗੁਰਬਾਣੀ ਤੇ ਉਂਗਲੀ ਚੱਕਣ, ਇਹ ਕਹਿਣਾ ਵੀ ਸਾਰਾ ਕੁਝ ਹੁਕਮ ਚ ਨਹੀਂ, ਇਹਦਾ ਮਤਲਬ ਸਿੱਧਾ ਸਿੱਧਾ ਗੁਰੂ ਨਾਲ ਟੱਕਰ ਲੈਣ ਵਾਲੀ ਗੱਲ ਆ, ਗੁਰੂ ਗ੍ਰੰਥ ਸਾਹਿਬ ਨਾਲ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ, ਇਹਦਾ ਮਤਲਬ ਉਹਨੂੰ ਕੱਟਦੇ ਨੇ। ਅਸੀਂ ਇਹ ਨਹੀਂ ਕਹਿੰਦੇ ਬੇਅਦਬੀ ਕਰਦੇ ਨੇ, ਕਿਉਂਕਿ ਸਾਨੂੰ ਦੂਜੇ ਲੋਟ ਵੀ, ਦੂਜੇ ਵੀ ਤਾਂ ਉਹਨੇ ਪੈਦਾ ਕੀਤੇ ਨੇ ਜਿਹੜਾ ਇਹਦਾ ਵਿਰੋਧ ਕਰਨ ਹੁਕਮ ਦਾ, ਤੇ ਜਿਹੜੇ ਇਹਦਾ ਵਿਰੋਧ ਕਰਨ ਗੁਰਬਾਣੀ ਦਾ ਵੀ ਗੁਰਬਾਣੀ ਗਲਤ ਆ। ਜਿਹੜੇ ਮੰਨਦੇ ਨੇ ਵੀ ਸਾਡਾ ਵੀ ਹੁਕਮ ਚੱਲਦਾ, ਉਹ ਇਹਦਾ ਮਤਲਬ ਗੁਰਬਾਣੀ ਦੇ ਦੋਖੀ ਨੇ, ਗੁਰਬਾਣੀ ਦੇ ਵਿਰੋਧੀ ਨੇ। ਤੇ ਸਾਨੂੰ ਚਾਹੀਦੇ ਨੇ, ਹੁਕਮ ਨੇ ਪੈਦਾ ਕੀਤੇ ਨੇ। ਜੇ ਉਹ ਵਿਰੋਧ ਨਹੀਂ ਕਰਨਗੇ, ਜੇ ਵਿਰੋਧ ਕਰਨਗੇ ਨਾ, ਜਿਹੜੇ ਨਾਸ਼ੁਕਰੇ ਹੁੰਦੇ ਨੇ, ਜਿਹੜੇ ਸਾਕਤ ਹੁੰਦੇ ਨੇ, ਨਿੰਦਕ ਹੁੰਦੇ ਨੇ ਗੁਰਬਾਣੀ ਦੇ, ਜੇ ਉਹ ਇਹ ਨਹੀਂ ਕਹਿਣਗੇ ਵੀ ਦੂਜਾ ਵੀ ਹੁਕਮ ਵਰਤਦਾ, ਤਾਂ ਫਿਰ ਖੇਡ ਕਿਵੇਂ ਚੱਲੂਗੀ? ਕਿਉਂਕਿ ਦੈਂਤ ਤੇ ਦੇਵਤੇ ਦੋਏ ਉਹਨੇ ਪੈਦਾ ਕੀਤੇ ਨੇ, ਇੱਕ ਹੁਕਮ ਮੰਨਣ ਵਾਲੇ ਵੀ ਕੀਤੇ ਨੇ, ਤੇ ਜਿਹੜੇ ਭਰਮ ਗਿਆਨੀ ਨੇ ਦੋ ਹੁਕਮ ਵਾਲੇ ਉਹ ਵੀ ਉਹਨੇ ਹੀ ਪੈਦਾ ਕੀਤੇ ਨੇ। ਠੀਕ ਆ, ਇਹਨਾਂ ਦੇ ਵਿੱਚ ਇਹ ਸਵਾਲ ਚੱਕਣਗੇ, ਇਹਨਾਂ ਨੂੰ ਮੂੰਹ ਦੀ ਖਾਣੀ ਪਊਗੀ, ਛਿੱਤਰ ਪੈਣਗੇ ਇਹਨਾਂ ਦੇ ਤੇ। ਜਿਹੜੇ ਪ੍ਰੈਕਟੀਕਲ ਲੋਕ ਇਹ ਹੁੰਦਾ ਦੇਖਣਗੇ ਜਾਂ ਦੇਖ ਰਹੇ ਨੇ, ਜਾਂ ਪਿਛਲੇ 10-12 ਸਾਲਾਂ ਤੋਂ ਜਿੱਦਾਂ ਸਾਡੀ ਚਰਚਾ ਚੱਲਦੀ ਉਹ ਦੇਖ ਰਹੇ ਨੇ, ਉਹ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚੋਂ ਨਾਲੇ ਤਾਂ ਖੁਸ਼ ਹੋ ਰਹੇ ਨੇ, ਨਾਲੇ ਉਹਨਾਂ ਨੂੰ ਸਮਝ ਆ ਰਹੀ ਹੈ, ਨਾਲੇ ਗਿਆਨ ਮਿਲ ਰਿਹਾ। ਇਹ ਸਾਰੀ ਖੇਡ ਹੁਕਮ ਦੀ ਹੋਈ ਆ। ਬਾਜੀਗਰ ਡੰਕ ਬਜਾਈ ਸਭ ਖਲਕ ਤਮਾਸ਼ੇ ਆਈ ਹੈਂ। ਤੇ ਹੁਕਮ ਨੂੰ, ਹੁਕਮ ਜਨਮ ਪਦਾਰਥ ਆ, ਪਹਿਲਾਂ ਗਿਆਨ ਪਦਾਰਥ ਆ, ਦੂਜਾ ਮੁਕਤ ਪਦਾਰਥ ਆ। ਜਾਂ ਫਿਰ ਸਾਨੂੰ ਜਿਹੜਾ ਹੁਕਮ ਦੀ ਗੱਲ ਕਰਦਾ ਉਹ ਦੱਸੇ ਵੀ ਉਹਦੇ ਕੋਲ ਗਿਆਨ ਪਦਾਰਥ ਹੈ, ਜੇ ਹੈ ਤਾਂ ਕੀ ਹੁੰਦਾ, ਮੁਕਤ ਪਦਾਰਥ ਕੀ ਹੁੰਦਾ ਤੇ ਕਿਵੇਂ ਲਿਆ ਉਹਨਾਂ ਨੇ, ਕਿਵੇਂ ਮਿਲ ਗਿਆ ਉਹਨਾਂ ਨੂੰ। ਉਹ ਤੋਂ ਬਾਅਦ ਆਰਾਧਨਾ ਕਰਨ ਦੇ ਨਾਲ ਨਾਮ ਮਿਲਣਾ, ਨਾਮ ਕੀ ਆ ਇਹ ਦੱਸਣ। ਨਾਮ ਤੋਂ ਬਾਅਦ ਯਹਾਂ ਜਾ ਕੇ ਜਨਮ ਪਦਾਰਥ ਤੇ ਹੁਕਮ ਬੁੱਝ ਹੋਣਾ। ਪਹਿਲਾਂ ਪਿਛਲੇ 3 ਸਟੈਪ ਸਾਨੂੰ ਸਮਝਾ ਦੇਣ ਵੀ ਕਿਵੇਂ ਪਹੁੰਚੇ ਨੇ ਇੱਥੇ ਤੱਕ, ਵੀ ਜਿਹੜੀ ਇਹਨਾਂ ਦੀ ਇੰਨੀ ਔਕਾਤ ਹੋ ਗਈ ਵੀ ਹੁਕਮ ਦੇ ਉੱਤੇ ਸਵਾਲ ਖੜਾ ਕਰ ਦੇਣ, ਜਿਹਨੂੰ ਕੋਈ ਗੁਰਬਾਣੀ ਕਹਿੰਦੀ ਹੈ ਇੱਕੋ ਹੁਕਮ ਵਰਤੇ ਸਭ ਲੋਈ, ਵੀ ਵੀ ਦੂਜਾ ਇੱਕ ਵੀ ਦੂਜਾ ਕਹੀਏ ਕਿਹੜਾ ਦੂਜਾ ਨਾਨਕਾ, ਹਨਾ। ਨਾਨਕ ਪਾਤਸ਼ਾਹ ਕਹਿੰਦੇ ਵੀ ਦੂਜਾ ਕੌਣ ਆ, ਦੂਜਾ ਕਾਹੇ ਕੋ, ਇੱਕੋ ਕਹੀਏ ਨਾਨਕਾ ਦੂਜਾ ਕਾਹੇ ਕੋ, ਜੋ ਜੋ ਰੰਗ ਏਕੇ ਰਾਚੇ। ਏਕ ਦੀ ਗੱਲ ਇਹ ਆਉਂਦੀ ਆ ਤੇ ਇੱਕ ਓੰਕਾਰ ਦੇ ਵਿੱਚ ਇੱਕ ਦਾ ਏਕਾ ਲੱਗਿਆ ਹੋਇਆ ਓੰਕਾਰ ਦੇ ਮੂਹਰੇ। ਤੇ ਜਿਹੜੇ ਮੰਨਦੇ ਨੇ ਵੀ ਇਹਨਾਂ ਦਾ ਆਪਦਾ ਭਾਣਾ, ਕਿਸੇ ਦਾ ਆਪਦਾ ਭਾਣਾ ਕੀ ਆ, ਇਹਦਾ ਮਤਲਬ ਇਹਨਾਂ ਦਾ ਆਪਣਾ ਆਪਾ ਹੈਗਾ ਨਾ। ਗੁਰਬਾਣੀ ਤਾਂ ਕਹਿੰਦੀ ਹੈ ਤਿਸ ਕਿਆ ਦੀਜੇ ਜੇ ਸ਼ਬਦ ਸੁਣਾਏ, ਇਹ ਸਰ ਦੀਜੇ ਆਪ ਗਵਾਏ। ਜਿਹਨੇ ਆਪੇ ਗਵਾਤਾ ਉਹਦਾ ਆਪਣਾ ਭਾਣਾ ਕਿਵੇਂ ਹੋ ਜੂ? ਉਹ ਜਿਹਦਾ ਭਾਣਾ ਸੀ ਉਹ ਆਪ ਹੀ ਨਹੀਂ ਰਹਿੰਦਾ। ਉਹ ਆਪ ਕਿਉਂ ਆ? ਹਉਮੈ ਕਰਕੇ ਆ। ਹਉਮੈ ਕਰਕੇ ਲੱਗਦਾ ਨਾ ਵੀ ਮੈਂ ਵੱਖਰਾ ਤੇ ਮੈਂ ਵੀ ਕੁਝ ਕਰਦਾ। ਲੇਕਿਨ ਹਉਮੈ ਬੁੱਝੇ ਤਾਂ ਦਰ ਸੂਝੇ, ਗਿਆਨ ਵਿਹੂਣਾ ਕਥ ਕਥ ਲੂਝੇ। ਜੇ ਹਉਮੈ ਬੁੱਝੂਗਾ ਤਾਂ ਦਰ ਸੁੱਝੂਗਾ, ਜਿਹੜੇ ਦਰ ਦੇ ਉੱਤੇ ਬਹਿ ਕੇ ਆਰਾਧਨਾ ਕਰਨੀ ਹੈ ਜਿੱਥੇ ਸੰਤੋਖ ਆ। ਫਿਰ ਵੀ ਉਹ ਸੰਤੋਖ ਟੁੱਟਦਾ ਰਹਿੰਦਾ, ਤ੍ਰੈਗੁਣੀ ਮਾਇਆ ਦਾ ਅਟੈਕ ਹੁੰਦਾ ਰਹਿੰਦਾ, ਉਹਦੇ ਵਾਸਤੇ ਆਰਾਧਨਾ ਕਰੂਗਾ, ਫਿਰ ਨਾਮ ਮਿਲੂਗਾ, ਫਿਰ ਸਤ ਸੰਤੋਖ ਹੋ ਜਾਊਗਾ, ਕਿਉਂਕਿ ਸਤ ਸੰਤੋਖ ਦੀ ਅਰਦਾਸ ਕਰੂ। ਜਿਹਨੇ ਪਹਿਲਾਂ ਹੀ ਸਵਾਲ ਹੁਕਮ ਤੇ ਹੀ ਚੱਕਤਾ ਵੀ ਐਂ ਤਾਂ ਸੰਸਾਰ ਦੇ ਵਿੱਚ ਮੀਂਹ ਵੀ ਆਉਂਦਾ, ਹਨੇਰੀ ਵੀ ਆਉਂਦੇ, ਸ਼ੇਰ ਹਿਰਨ ਨੂੰ ਖਾ ਜਾਂਦਾ, ਤਾਂ ਫਿਰ ਹਿਰਨ ਸ਼ੇਰ ਨੇ ਤਾਂ ਪਾਪ ਕਰਤਾ ਵੀ। ਪਾਪ ਪੁੰਨ ਤਾਂ ਮੰਨਦੀ ਨਹੀਂ ਗੁਰਬਾਣੀ। ਕਿਉਂ ਨਹੀਂ ਮੰਨਦੀ? ਕਿਉਂਕਿ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਇਸ ਫਰੇਮ ਦੇ ਵਿੱਚੋਂ ਤੁਸੀਂ ਅਰਥ ਕਰਦੇ ਹੋਏ ਗੁਰਬਾਣੀ ਦੇ ਬਾਹਰ ਨਿਕਲ ਹੀ ਨਹੀਂ ਸਕਦੇ। ਜਿਹੜਾ ਬੰਦਾ ਇੱਕ ਇਹ ਫਰੇਮ ਆ ਵੀ ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ, ਇਹਦੇ ਅੰਦਰ ਰਹਿ ਕੇ ਤੁਹਾਨੂੰ ਗੁਰਬਾਣੀ ਦੇ ਅਰਥ ਕਰਨੇ ਪੈਣੇ ਨੇ। ਜਿਹੜਾ ਅਰਥ ਤੁਹਾਡਾ ਇਹ ਤੋਂ ਬਾਹਰ ਜਾ ਕੇ ਚਲੇ ਗਿਆ, ਉਹਦੇ ਤੇ ਸਵਾਲ ਖੜਾ ਹੋ ਜਾਣਾ, ਉਹ ਤੁਹਾਡੀ ਗੱਲ ਕੱਟੀ ਜਾਣੀ ਆ। ਜਿਹੜੇ ਚਰਚਾ ਕਰਦੇ ਨੇ, ਪ੍ਰਚਾਰ ਕਰਦੇ ਨੇ, ਪ੍ਰਚਾਰਕ ਨੇ, ਜਿੱਥੇ ਪਾਪ ਪੁੰਨ ਜਾਂ ਫਿਰ ਉਹ ਦੱਸਣਾ ਪਊ ਵੀ ਅਸਲੀ ਪਾਪ ਕੀ ਹੁੰਦਾ, ਵੀ ਅਸੰਖ ਗਲ ਵੱਢ ਹੱਤਿਆ ਕਮਾਏ ਕੀ ਆ, ਵੀ ਜਿਹੜਾ ਆਤਮ ਗਿਆਨ ਜਾਂ ਭਰਮ ਗਿਆਨ ਪਾ ਦੇਣਾ ਕਿਸੇ ਨੂੰ, ਕਿਉਂਕਿ ਕਿਸੇ ਨੂੰ ਡਰ ਪਾ ਦੇਣਾ, ਭੈ ਪਾ ਦੇਣਾ, ਲੋਭ ਪਾ ਦੇਣਾ, ਇਹ ਮਰ ਜਾਣਾ ਹੀ ਹੁੰਦਾ। ਜ਼ਮੀਰ ਦਾ ਮਰਨਾ ਮੌਤ ਹੁੰਦੀ ਆ, ਸਰੀਰ ਦਾ ਮਰਨਾ ਨਹੀਂ। ਸਰੀਰ ਤਾਂ ਇੱਕੋ ਵਾਰ ਮਰਦਾ। ਜ਼ਮੀਰ ਕਰਕੇ ਬੰਦਾ, ਆਤਮਾ ਕਰਕੇ ਬੰਦਾ ਡਰ ਨਾਲ, ਭੈ ਨਾਲ, ਲਾਲਚ ਨਾਲ, ਲੋਭ ਨਾਲ, ਮੋਹ ਨਾਲ ਪਲ ਪਲ ਮਰਦਾ। ਜਿੰਨੀ ਵਾਰ ਉਹਨੂੰ ਡਰ ਪੈਂਦਾ ਉਹ ਮਰ ਗਿਆ। ਜਿਵੇਂ ਵਿਸਰ ਗਿਆ ਨਾ, ਸਿਮਰਤੀ ਨਾ ਰਹੀ ਗਿਆਨ ਦੀ ਤਾਂ ਮਰ ਗਿਆ। ਫਿਰ ਜਦੋਂ ਦੁਬਾਰਾ ਸੁਰਤ ਆਉਂਦੀ ਆ, ਫਿਰ ਸੰਤੋਖ ਹੁੰਦਾ ਵਾ, ਫਿਰ ਗੁਰੂ ਦੀ ਸ਼ਰਨ ਚ ਆਉਂਦਾ, ਗਿਆਨ ਲੈਣ ਲੱਗਦਾ, ਫਿਰ ਜਿਉਂਦਾ ਹੋ ਜਾਂਦਾ। ਐਵੇਂ ਮਰ ਮਰ ਜਿਉਂਦਾ ਦੁਬਾਰਾ ਦੁਬਾਰਾ। ਫਿਰ ਬਾਕੀ ਇਹ ਆ ਵੀ ਇਹਦੇ ਤੇ ਤਾਂ ਆਪਾਂ ਨੇ ਲਿਖ ਲਿਖ ਕੇ ਪੋਸਟਾਂ ਵੀ ਬਹੁਤ ਪਾਈਆਂ ਹੋਈਆਂ ਨੇ ਤੇ ਚਰਚਾ ਵੀ ਬਹੁਤ ਹੋਈ ਹੋਈ ਆ ਇਹ ਵਿਸ਼ੇ ਦੇ ਉੱਤੇ, ਤੇ ਜਿਹਨੇ ਕਰਨੀ ਆ ਤਾਂ ਕਰ ਸਕਦਾ। ਪਹਿਲਾਂ ਕੈਟਾਗਰੀ ਦੱਸੇ ਆਪਦੀ ਵੀ ਜੇ ਤਾਂ ਗੁਰਬਾਣੀ ਨੂੰ ਮੰਨਣ ਵਾਲਾ, ਫਿਰ ਤਾਂ ਉਹ ਗੁਰਬਾਣੀ ਨੂੰ ਦੇਖ ਕੇ ਇਹਦੇ ਤੇ ਮੂੰਹ ਬੰਦ ਹੋ ਜਾਊਗਾ ਉਹਦਾ, ਵੀ ਗੁਰਬਾਣੀ ਕਹਿੰਦੀ ਆ ਹੁਕਮ ਅੰਦਰ ਸਭ ਕੋ, ਕੋਈ ਬੰਦਾ ਨਹੀਂ ਆਂਦਾ ਹੈਗਾ। ਤੇ ਜਿਹੜਾ ਗੁਰਬਾਣੀ ਨੂੰ ਮੰਨਣ ਵਾਲਾ ਨਹੀਂ ਹੈਗਾ, ਨਾਸ਼ੁਕਰਾ ਵਾ, ਊਂ ਕੱਪੜੇ ਪਾਈ ਫਿਰਦਾ ਸਿੱਖਾਂ ਵਾਲੇ, ਕਹਿੰਦਾ ਵੀ ਸਿੱਖਾਂ ਦਾੜੀ ਬੇਸ ਰੱਖੀ ਫਿਰਦਾ, ਜੇ ਉਹ ਆ ਉਹ ਵੀ ਆ ਜਾਵੇ ਫਿਰ ਉਹਦੇ ਨਾਲ ਫਿਰ ਉਹ ਹੋਰ ਤਰੀਕੇ ਚਰਚਾ ਕਰਾਂਗੇ। ਤੇ ਨਾਸਤਿਕ ਵੀਰਾਂ ਨਾਲ ਅਸੀਂ ਹੋਰ ਤਰੀਕੇ ਨਾਲ ਕਰਦੇ ਹਾਂ। ਇਹ ਵਿਚਾਲਲਾ ਮੇਲ ਆ ਜਾਂਦਾ ਸਾਧਕਾਂ ਦਾ, ਨਾ ਤਾਂ ਇਹ ਨਾਸਤਿਕ ਹੁੰਦੇ ਨੇ, ਨਾ ਇਹ ਆਸਤਿਕ ਹੁੰਦੇ ਨੇ, ਇਹ ਵਿੱਚ ਲੈਣੇ ਹੁੰਦੇ ਨੇ। ਇਸ ਲਈ ਇਹਨਾਂ ਨਾਲ ਅਸੀਂ ਜਦੋਂ ਚਰਚਾ ਕਰਦੇ ਹਾਂ, ਫਿਰ ਇਹਨਾਂ ਦੀ ਔਕਾਤ ਦੇਖ ਕੇ, ਇਹਨਾਂ ਦੀ ਸਟੇਟ ਆਫ ਮਾਈਂਡ ਦੇਖ ਕੇ ਵੀ ਕਿੱਥੇ ਖੜੇ ਨੇ, ਉੱਥੋਂ ਇਹਨਾਂ ਦੀ ਸੁਰਤ ਫੜ ਕੇ ਜਦੋਂ ਗਗਨ ਮੰਡਲ 'ਚ ਲਿਆ ਕੇ ਇਹਨਾਂ ਨੂੰ ਦਿਖਾਈ ਦਿੰਦੇ ਤਾਰੇ, ਭੰਬੂ ਤਾਰੇ ਦਿਖਦੇ ਨੇ, ਫਿਰ ਧਰੂ ਤਾਰੇ ਦੀ ਚੋਟੀ ਦਿਖਦੀ ਆ ਨਾ ਜਦੋਂ, ਉਦੋਂ ਫਿਰ ਕੰਨਾਂ ਨੂੰ ਹੱਥ ਲਾ ਕੇ ਨੱਕ ਰਗੜਦੇ ਨੇ ਧਰਤੀ ਨਾਲ। ਇਹ ਰਗੜਾਏ ਹੋਏ ਨੇ, ਸਾਹਮਣੇ ਰਗੜੇ ਨੇ ਸਾਡੇ।
ਇਹਦੇ ਵਿੱਚ ਸਾਡੀ ਕੋਈ ਸ਼ਕਤੀ ਨਹੀਂ ਹੈਗੀ, ਇਹ ਹੁਕਮੇ ਵਰਤ ਰਿਹਾ। ਇਹ ਸਰੀਰ ਹੈਗਾ ਇਹ ਗੱਲਾਂ, ਇਹਦੇ ਵਿੱਚ ਪਿੱਛੋਂ ਡਾਇਰੈਕਟ ਹੁਕਮੇ ਵਰਤ ਰਿਹਾ, ਕੋਈ ਹੋਰ ਬੰਦਾ ਨਹੀਂ ਹੈਗਾ ਇਹ। ਕਿਉਂਕਿ ਅਸੀਂ ਹਰ ਕੇ ਸੇਵਕ ਹਾਂ, ਹਰ ਕਾ ਸੇਵਕ ਸੋ ਹਰ ਜਿਹਾ। ਹਰ ਜਿਹਾ ਕਿਉਂ ਆ? ਕਿਉਂਕਿ ਹਰ ਦੀ ਉਹ ਗੱਲ ਕਰਦਾ, ਆਪ ਦੀ ਗੱਲ ਹੀ ਨਹੀਂ ਕੋਈ, ਸਰੀਰ ਤਾਂ ਹੈ ਹੀ ਨਹੀਂ, ਆਪਣਾ ਆਪ ਗਵਾਤਾ, ਇਹ ਸਿਰ ਦੀਜੇ ਆਪ ਗਵਾਏ। ਸੁਰਤ ਜਦੋਂ ਸ਼ਬਦ ਨਾਲ ਮਿਲ ਗਈ ਤਾਂ ਸ਼ਬਦ ਹੋ ਗਈ, ਸ਼ਬਦ ਤਾਂ ਹੁਕਮ ਆ। ਤੇ ਸਰਬ ਵਿਆਪੀ ਆ, ਉਹ ਮਾਰਦਾ ਵੀ ਆ ਤੇ ਰੱਖਦਾ ਵੀ ਆ, ਤੇ ਚੋਰ ਵੀ ਉਹਨੇ ਪੈਦਾ ਕੀਤੇ ਨੇ ਤੇ ਸਾਧ ਵੀ ਉਹਨੇ ਪੈਦਾ ਕੀਤੇ ਨੇ, ਤੇ ਇਹਨਾਂ ਵਿੱਚ ਲੜਾਈ ਵੀ ਕਰਾਈ ਆ। ਹੁਣ ਔਰੰਗਜ਼ੇਬ ਵੀ ਹੁਕਮ ਨੇ ਪੈਦਾ ਕੀਤਾ ਸੀ। ਔਰੰਗਜ਼ੇਬ ਗਾਹਾਂ ਕਿੱਥੋਂ ਆਇਆ ਉਤਰਿਆ ਸੀਗਾ? ਕਿ ਕਿਸੇ ਨੇ ਜ਼ਮੀਨ ਵਿੱਚ ਬੀਜਿਆ ਸੀਗਾ, ਜਿਵੇਂ ਕਣਕ ਬੀਜੀ ਦੀ ਆ, ਪੈਦਾ ਹੋਇਆ ਸੀ ਨਾ। ਔਰੰਗਜ਼ੇਬ ਵੀ ਪੈਦਾ ਹੋਇਆ ਤੇ ਦੂਜੇ ਪਾਸੇ ਵਾਲੀਆਂ ਜਿਹੜੀਆਂ ਅਕਾਲੀ ਫੌਜਾਂ ਸੀ ਉਹ ਵੀ ਸੀਗੀਆਂ। ਇਹ ਤਾਂ ਸੰਸਾਰ ਦੇ ਵਿੱਚ ਖੇਲ ਤਮਾਸ਼ਾ ਤਾਂ ਹੀ ਚੱਲਦਾ ਹੈ, ਤਾਂ ਹੀ ਕਿਹਾ ਮੈਂ ਹੁਣ ਪਰਮ ਪੁਰਖ ਦਾਸਾ ਦੇਖਣ ਆਇਓ ਜਗਤ ਤਮਾਸ਼ਾ। ਤਮਾਸ਼ਾ ਸੰਸਾਰ ਤਮਾਸ਼ੇ ਦੇ ਵਿੱਚ ਤਾਂ ਦੋਏ ਚੀਜ਼ਾਂ ਹੁੰਦੀਆਂ, ਫਿਲਮ ਦੇ ਵਿੱਚ ਹੀਰੋ ਵੀ ਆ ਤੇ ਵਿਲਨ ਵੀ ਆ। ਆਹ ਜਿਹੜੀਆਂ ਗੱਲਾਂ ਕਰਦੇ ਨੇ ਪਾਲਿਸੀ ਦਾ ਫੜਿਆ ਨਹੀਂ ਗਿਆ, ਉਹਨੂੰ ਸਜ਼ਾ ਮਿਲੂਗੀ ਸਜ਼ਾ ਇੱਥੇ ਹੀ ਮਿਲੂ। ਪਹਿਲਾਂ ਤਾਂ ਉਹਨੂੰ ਅੰਦਰੇ ਸਜ਼ਾ, ਇੰਨਾ ਡਰ ਆ ਉਹਨੂੰ, ਚੋਰ ਨੂੰ ਆਪਣੇ ਫੜੇ ਜਾਣ ਦਾ ਡਰ ਹਮੇਸ਼ਾ ਹੀ ਰਹਿੰਦਾ। ਜਿਹੜੇ ਬੰਦੇ ਦੇ ਅੰਦਰ ਚੋਰ ਹੋਵੇ, ਡਰ ਹੋਵੇ, ਉਹ ਬੰਦਾ ਤਾਂ ਉਹਦੇ ਡਰ ਜਿੰਨੀ ਵਾਰੀ ਵੀ ਉਹ ਏਦਾਂ ਦੀਆਂ ਚੀਜ਼ਾਂ ਵੀ ਦੇਖੂਗਾ, ਇੰਟਰਨੈਟ ਤੇ ਗੱਲਬਾਤ ਵੀ ਸੁਣੂਗਾ ਕਿਸੇ ਦੀ, ਉਨਾ ਚਿਰ ਉਹਨੂੰ ਡਰ ਰਹੂਗਾ ਹੀ ਰਹੂਗਾ। ਫਿਰ ਦੁਬਾਰਾ ਦੁਬਾਰਾ ਉਹ ਡਰ ਆਈ ਜਾਂਦਾ ਹੁੰਦਾ ਮੂਹਰੇ ਫੜੇ ਜਾਣ ਦਾ। ਤੇ ਚੋਰ ਦੀ ਦਾੜ੍ਹੀ 'ਚ ਤਿਣਕੇ ਦਾ ਮਤਲਬ ਵੀ ਇਹੀ ਹੁੰਦਾ, ਚੋਰ ਨੂੰ ਆਪਣਾ ਪਾਲਾ ਵੱਢ ਵੱਢ ਖਾਂਦਾ ਹੁੰਦਾ। ਉਹ ਤਾਂ ਪਲ ਪਲ ਮਰਦਾ, ਸਜ਼ਾ ਤਾਂ ਉਹਨੂੰ ਜਿਹੜੀ ਬਾਅਦ 'ਚ ਮਿਲਣੀ ਆ ਉਹ ਤਾਂ ਮਿਲਣੀ ਮਿਲਣੀ ਆ। ਕਿਉਂਕਿ ਜਿਹੜੇ ਕਰਮ ਨੇ ਉਹ ਕਿਰਤ ਕਰਮ ਇਹੀ ਨੇ ਵੀ ਜੈਸਾ ਸੇਵੇ ਤੈਸਾ ਹੋਵੇ। ਜਿੱਦਾਂ ਦਾ ਅਸੀਂ ਇੱਛਾ ਸ਼ਕਤੀ ਰੱਖਦੇ ਹਾਂ, ਇੰਟੈਂਸ਼ਨ ਰੱਖਦੇ ਹਾਂ, ਸਵਾਰਥ ਦੀ ਜਾਂ ਪਰਮਾਰਥ ਦੀ ਨੀਅਤ ਰੱਖਦੇ ਹਾਂ, ਉੱਦਾਂ ਦਾ ਅਸੀਂ ਆਪਣੇ ਲਈ ਲੇਖਾ ਲਿਖਦੇ ਹਾਂ ਤੇ ਉਹ ਸਾਨੂੰ ਚੀਜ਼ਾਂ ਮਿਲਣੀਆਂ ਹੀ ਮਿਲਣੀਆਂ ਨੇ ਗਾਹਾਂ ਜਾ ਕੇ। ਜੇ ਕਿਸੇ ਦਾ ਕੋਈ ਨੁਕਸਾਨ ਕਰਨਾ ਚਾਹੁੰਦਾ ਨਾ, ਮਾਰਨਾ ਚਾਹੁੰਦਾ ਕਿਸੇ ਨੂੰ ਜਾਂ ਏਦਾਂ, ਉਹ ਉਹਨੇ ਮਾਰ ਨਹੀਂ ਵੀ ਸਕਿਆ ਚਾਹੇ, ਉਹਦਾ ਕਰਮ ਲਿਖਿਆ ਗਿਆ, ਉਹ ਲੇਖਾ ਲਿਖਿਆ ਗਿਆ ਤੇ ਉਹ ਵਾਪਸ ਆਉਣੀ ਆ ਚੀਜ਼, ਉਹਦੀ ਇਹੀ ਸਜ਼ਾ ਹੁੰਦੀ ਆ। ਇਹ ਹੁਕਮ ਦੀਆਂ ਖੇਡਾਂ ਨੇ। ਐਂ ਕਰਿਓ ਵੀ ਜਿਹੜੇ ਵੀ ਬੰਦੇ ਸਵਾਲ ਜਵਾਬ ਕਰਦੇ ਨੇ, ਸਾਡੀ ਤਾਂ ਚਲੋ ਇਹ ਵਿਸ਼ਿਆਂ ਦੇ ਉੱਤੇ ਕਈ ਕਈ ਘੰਟਿਆਂ ਬੱਧੀ ਹੋਈ ਹੋਈ ਹੈ ਗੱਲ, ਸਾਰਿਆਂ ਨਾਲ ਹੋਈ ਹੋਈ ਆ। ਤੇ ਹਰੇਕ ਕੈਟਾਗਰੀ ਦੇ ਬੰਦੇ ਨੂੰ ਪਹਿਲਾਂ ਪੁੱਛ ਲਈਦਾ ਵੀ ਤੂੰ ਗੁਰਬਾਣੀ ਮੰਨਣ ਵਾਲਾ, ਜੇ ਨਹੀਂ ਹੈਗਾ ਤਾਂ ਕਿਹੜੇ ਪਾਸਿਓਂ ਆਇਆ ਤੂੰ, ਉਹ ਤਰੀਕੇ ਨਾਲ ਕਰਨਾ। ਜੇ ਸਾਇੰਸ ਵਾਲਾ ਵਾ ਤਾਂ ਉਹ ਤਰੀਕੇ ਨਾਲ ਕਰਾਂਗੇ, ਫਿਰ ਸਾਇੰਸ ਦੇ ਵਿੱਚੋਂ ਦਰਸ਼ਨ ਕਰਾ ਦਾਂਗੇ। ਤੇ ਲਿਆਓ ਜਿਹੜਾ ਆਉਂਦਾ, ਕੋਈ ਗੱਲ ਨਹੀਂ, ਕਰਾਂਗੇ ਚਰਚਾ ਆਪਾਂ।